ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ BRAR_BOUTIQUE ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਅੰਡਰ ਸ਼ਰਟ ਦੀ ਸਟਿਚਿੰਗ ਦੀ ਵੀਡੀਓ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਦੋਨੋਂ ਪੱਲੇ ਇੱਕ ਦੂਜੇ ਦੇ ਉੱਪਰ ਰੱਖ ਲੈਣੇ ਆ। ਜਿਵੇਂ ਆਪਾਂ ਕਮੀਜ਼ ਦੇ ਮੋਢੇ ਜੋੜਦੇ ਆ, ਸਭ ਤੋਂ ਪਹਿਲਾਂ ਆਪਾਂ ਉਵੇਂ ਮੋਢੇ ਜੋੜ ਲੈਣੇ ਆ ਦੋਨੋਂ, ਠੀਕ ਹੈ। ਹਾਂਜੀ ਹਾਂਜੀ ਆਪਾਂ ਮੋਢਿਆਂ ਤੇ ਸਿਲਾਈ ਲਾਉਣੀ ਆ। ਮੋਢਿਆਂ ਤੇ ਆਪਾਂ ਉਰੇਬ ਪੱਟੀ ਵੀ ਲਾ ਸਕਦੇ ਆ, ਤੇ ਨਹੀਂ ਤਾਂ ਆਪਾਂ ਸਿੰਪਲੀ ਜਿਵੇਂ ਡਬਲ ਫੋਲਡ ਕਰਕੇ ਇੱਥੋਂ ਐਵੇਂ ਡਬਲ ਫੋਲਡ ਕਰਕੇ ਵੀ ਆਪਾਂ ਸਿਲਾਈ ਲਾ ਸਕਦੇ ਆ। ਆਪਾਂ ਬਿਨਾਂ ਉਰੇਬ ਪੱਟੀ ਤੋਂ ਸਿੰਪਲੀ ਫੋਲਡਿੰਗ ਕਰਕੇ ਹੀ ਆਪਾਂ ਮੋਢਿਆਂ ਦੀ ਸਿਲਾਈਆਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਵਾਲੇ ਫਿਟਿੰਗ ਵਾਲੀ ਸਾਈਡ ਤੋਂ ਇੱਕ ਪਹਿਲਾਂ ਸਿੰਪਲ ਤੁਸੀਂ ਜਾਂ ਇੱਕੋ ਵਾਰੀ ਵੀ ਡਬਲ ਐਵੇਂ ਡਬਲ ਸਿਲਾਈਆਂ ਲਾ ਸਕਦੇ ਹੋ ਐਵੇਂ ਕਰਕੇ। ਜੇ ਤੁਸੀਂ ਬਿਗਨਰਸ ਹੋ ਤਾਂ ਸਿੰਪਲੀ ਪਹਿਲਾਂ ਤੁਸੀਂ ਇੱਕ ਵਾਰੀ ਐਵੇਂ ਫੋਲਡ ਕਰਕੇ ਸਟਿਚਿੰਗ ਸਟਿਚ ਲਾ ਲਓ ਇਹਦੇ ਉੱਪਰ, ਫਿਰ ਆਪਾਂ ਦੁਬਾਰਾ ਫਿਰ ਇਹਨੂੰ ਫੋਲਡ ਕਰਕੇ ਦੁਬਾਰਾ ਸਟਿਚ ਲਾ ਲਾਂਗੇ ਇਹਦੇ ਤੇ। ਆਪਾਂ ਪਹਿਲਾਂ ਇੱਕ ਸਿੰਗਲ ਫੋਲਡ ਕਰਕੇ ਆਪਾਂ ਇੱਥੇ ਸਟਿਚ ਲਾ ਲਈ ਸੀ ਸਿਲਾਈ, ਹੁਣ ਇਹਦੇ ਤੇ ਆਪਾਂ ਇਹਨੂੰ ਡਬਲ ਫੋਲਡ ਕਰਕੇ ਉੱਪਰ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਆਪਾਂ ਜਦੋਂ ਗਲਾਈ ਵਾਲੀ ਇਹ ਸਟਿਚ ਲਾ ਰਹੇ ਹਾਂ ਨਾ, ਇਹਨੂੰ ਤੁਸੀਂ ਕੱਪੜੇ ਨੂੰ ਜ਼ਿਆਦਾ ਖਿੱਚਣਾ ਨਹੀਂਗਾ, ਬਸ ਜਿੰਨਾ ਲੋੜ ਮੁਤਾਬਕ ਆਪਾਂ ਨੂੰ ਗਲਾਈ 'ਚ ਆਪਾਂ ਨੂੰ ਖਿੱਚਣ ਦੀ ਲੋੜ ਪੈਂਦੀ ਹੈ, ਹਲਕਾ ਜਿਹਾ ਆਪਾਂ ਖਿੱਚ ਦੇਣੀ ਹੈ, ਜ਼ਿਆਦਾ ਨਹੀਂ ਦੇਣੀ। ਆਹ ਦੇਖੋ ਜੀ, ਆਪਣੀ ਆਪਣੀ ਡਬਲ ਸਟਿਚ ਲੱਗ ਗਈ ਹੈ ਮੋਢੇ ਦੇ ਉੱਪਰ, ਠੀਕ ਹੈ ਜੀ। ਆਹ ਦੇਖੋ, ਹੁਣ ਇਸੇ ਤਰ੍ਹਾਂ ਆਪਾਂ ਹੁਣ ਦੂਸਰੇ ਮੋਢੇ ਤੇ ਆਪਾਂ ਐਵੇਂ ਪਹਿਲਾਂ ਸਿੰਗਲ ਫੋਲਡ ਕਰਨਾ, ਫਿਰ ਡਬਲ ਫੋਲਡ ਕਰਕੇ ਆਪਾਂ ਦੂਸਰਾ ਮੋਢਾ ਵੀ ਐਵੇਂ, ਜਿਹੜੀ ਬਾਜੂ ਆਪਣੀ ਮੋਢਾ ਕਹਿ ਸਕਦੇ ਹੋ, ਇਹਨੂੰ ਆਪਾਂ ਐਵੇਂ ਹੀ ਰੈਡੀ ਕਰ ਲੈਣਾ। ਹਾਂਜੀ, ਆਪਣਾ ਦੂਸਰਾ ਮੋਢਾ ਵੀ ਉਵੇਂ ਤਿਆਰ ਹੋ ਗਿਆ। ਹੁਣ ਆਪਾਂ ਕਰਨਾ ਹੈ ਜੀ ਗਲਾ ਰੈਡੀ, ਠੀਕ ਹੈ। ਗਲਾ ਵੀ ਆਪਾਂ ਇਸੇ ਤਰ੍ਹਾਂ ਸਿੰਗਲ ਫੋਲਡ ਫਿਰ ਡਬਲ ਫੋਲਡ, ਪਰ ਗਲਾ ਕੀ ਆ, ਗਲਾ ਆਪਣਾ ਜਿਹੜੀ ਆ ਮੋਢੇ ਵਾਲੀ ਸਿਲਾਈ ਆ ਇੱਥੋਂ ਆਪਾਂ ਸਟਾਰਟ ਕਰਨਾ ਇੱਥੋਂ, ਠੀਕ ਹੈ। ਪਹਿਲਾਂ ਸਿੰਗਲ ਫੋਲਡ ਫਿਰ ਡਬਲ ਫੋਲਡ, ਠੀਕ। ਇਹਦੇ 'ਚ ਵੀ ਆਪਾਂ ਜ਼ਿਆਦਾ ਖਿੱਚਣਾ ਨਹੀਂ ਹੈਗਾ ਕੱਪੜੇ ਨੂੰ। ਪਹਿਲਾਂ ਇੱਕ ਸਿੰਗਲ ਵਾਰੀ ਫੋਲਡ ਕਰਕੇ ਆਪਾਂ ਸਿਲਾਈ ਲਾ ਦੇਣੀ ਆ, ਫਿਰ ਆਪਾਂ ਮੋਢਿਆਂ ਦੀ ਤਰ੍ਹਾਂ ਡਬਲ ਫੋਲਡ ਕਰਕੇ ਸਿਲਾਈ ਲਾਉਣੀ ਆ। ਗਲੇ ਦੇ ਉੱਪਰ ਡਬਲ ਸਿਲਾਈ ਲਾਉਣੀ ਆ ਨਾ, ਉਦੋਂ ਵੀ ਆਪਾਂ ਜਿਵੇਂ ਮੋਢੇ ਵਾਲੀ ਸਿਲਾਈ ਸੀ ਇੱਥੋਂ ਹੀ ਸਟਾਰਟ ਕਰਨੀ ਆ।
ਹਾਂਜੀ, ਆਪਣੀ ਗਲਿਆਂ ਦੇ ਉੱਪਰ ਵੀ ਡਬਲ ਸਿਲਾਈ ਲੱਗ ਗਈ ਆ, ਇਹ ਵੀ ਰੈਡੀ, ਆਪਣੇ ਮੋਢੇ ਵੀ ਰੈਡੀ ਹੋ ਗਏ ਤੇ ਗਲਾ ਵੀ ਰੈਡੀ ਹੋ ਗਿਆ। ਹੁਣ ਆਪਾਂ ਲਾਉਣੀ ਆ ਜੀ ਫਿਟਿੰਗ ਦੀ ਨਿਸ਼ਾਨੀ। ਜਦੋਂ ਕਟਿੰਗ ਕੀਤੀ ਹੈ ਤੇ ਇੱਕ ਇੱਕ ਇੰਚ ਆਪਾਂ ਐਕਸਟਰਾ ਮਾਰਜਨ ਰੱਖਿਆ ਸੀ ਜਿਹੜਾ ਵਾਧੂ ਕੱਪੜਾ, ਠੀਕ ਹੈ। ਉਦਾਂ ਹੀ ਆਪਾਂ ਇੱਕ ਇੱਕ ਇੰਚ ਇੱਥੋਂ ਐਕਸਟਰਾ ਕੱਪੜੇ ਦੀ ਐਵੇਂ ਨਿਸ਼ਾਨੀ ਲਾਉਂਦੇ ਜਾਣਾ। ਇਹ ਆਪਣੀ ਹਿੱਪ ਆ, ਇੱਥੇ ਵੀ ਇੱਕ ਇੰਚ ਦੀ, ਇਹਨਾਂ ਨੂੰ ਮਿਲਾ ਦੇਣਾ। ਐਵੇਂ ਹੀ ਆਪਾਂ ਦੂਸਰੀ ਸਾਈਡ ਕਰਨਾ। ਠੀਕ ਹੈ, ਇਹ ਆਪਣੀ ਆ ਜੀ ਲੱਗ ਗਈ ਫਿਟਿੰਗ ਦੀ ਨਿਸ਼ਾਨੀ, ਇਹਦੇ ਤੇ ਲਾ ਦੇਣੀ ਆਪਾਂ ਸਿਲਾਈ। ਹਾਂਜੀ, ਫਿਟਿੰਗ ਦੀਆਂ ਸਿਲਾਈਆਂ ਆਪਾਂ ਲਾ ਲੈਣੀਆਂ, ਲੱਗ ਗਈਆਂ ਆਪਣੀਆਂ। ਹੁਣ ਆਪਾਂ ਕੀ ਕਰਨਾ, ਨੀਚੇ ਵਾਲਾ ਫੱਟਾ ਫੋਲਡ ਕਰ ਦੇਣਾ ਦੋਨੋਂ ਸਾਈਡ। ਹਾਂਜੀ, ਹੁਣ ਆਪਾਂ ਨੀਚੇ ਤੋਂ ਜਿਹੜਾ ਫੱਟਾ ਮੋਲਡ ਫੋਲਡ ਕਰਨਾ, ਉਹਨੂੰ ਐਵੇਂ ਫੋਲਡ ਕਰ ਲੈਣਾ। ਦੋਨੋਂ ਅਗਲਾ ਤੇ ਪਿਛਲਾ ਪੱਲਾ ਦੋਨੋਂ ਆਪਾਂ ਫੱਟੇ ਫੋਲਡ ਕਰਕੇ ਰੈਡੀ ਕਰ ਲੈਣੇ ਆ। ਹਾਂਜੀ, ਹੁਣ ਆਪਾਂ ਕਰਨੇ ਆ ਜੀ ਇਹਦੇ ਚ ਚਾਕ ਫੋਲਡ ਐਵੇਂ। ਤੇ ਇਹ ਆਪਾਂ ਕਿਵੇਂ ਜੀ, ਜਿੰਨਾ ਆਪਣੇ ਸੂਟ ਦਾ ਘੇਰਾ ਹੁੰਦਾ ਉਹਦੇ ਨਾਲੋਂ ਇੱਕ ਇੰਚ ਆਪਾਂ ਘੱਟ ਰੱਖਣਾ ਹੁੰਦਾ। ਇਹ ਸੂਟ ਦਾ ਘੇਰਾ ਹੈਗਾ ਜੀ ਸੂਟ ਦੇ ਉੱਪਰ ਛੱਬੀ ਇੰਚ, ਇੱਥੇ ਆਪਾਂ ਪੱਚੀ ਇੰਚ ਜਾਂ ਸਾਢੇ ਚੌਵੀ ਇੰਚ ਆਪਾਂ ਇਹਦੇ ਐਵੇਂ ਚਾਕ ਫੋਲਡ ਕਰਕੇ ਐਵੇਂ ਆਪਾਂ ਘੇਰਾ ਰੈਡੀ ਕਰਾਂਗੇ। ਠੀਕ ਹੈ, ਨਿਸ਼ਾਨੀਆਂ ਲਾ ਕੇ ਸਾਢੇ ਚੌਵੀ ਇੰਚ ਮੈਂ ਇਹਦਾ ਘੇਰਾ ਫੋਲਡ ਕੀਤਾ। ਹਾਂਜੀ, ਸਾਢੇ ਚੌਵੀ ਇੰਚ ਇਹਦੇ ਚਾਕ ਫੋਲਡ ਕਰ ਦੇਣੇ ਆ ਹੁਣ ਐਵੇਂ ਜਿਵੇਂ ਆਪਾਂ ਸੂਟ ਤੇ ਕਰਦੇ ਹੁੰਦੇ ਹਾਂ। ਆਪਣੀ ਅੰਡਰ ਸ਼ਰਟ ਬਣ ਕੇ ਕੰਪਲੀਟ ਹੋ ਚੁੱਕੀ ਹੈ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡਾ ਤਰੀਕਾ ਕਿਵੇਂ ਲੱਗਦਾ। ਵੀਡੀਓ ਚੰਗੀ ਲੱਗੀ ਹੋਈ ਤਾਂ ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵੇਖਣ ਦੇ ਲਈ ਧੰਨਵਾਦ।